ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਦਾ ਕੋਈ ਗੀਤ ਆਵੇ ਅਤੇ ਦੁਨੀਆ ਤੇ ਵੱਡੇ ਵੱਡੇ ਰਿਕਾਰਡ ਨਾ ਟੁੱਟਣ, ਇਹ ਕਦੇ ਹੋ ਨਹੀਂ ਸਕਦਾ। ਤਾਂ ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਸਿੱਧੂ ਮੂਸੇਵਾਲੇ ਬਾਈ ਦਾ YouTube channel ਹੈ ਜੋ ਇਸ ਟਾਈਮ ਭਾਰਤ ਦਾ ਬਹੁਤ ਵੱਡਾ YouTube channel ਬਣ ਚੁੱਕਿਆ ਹੈ। ਅਤੇ ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ ਕਿ ਇਹ ਕਿਸੇ ਇੰਡੀਪੈਂਡੈਂਟ ਆਰਟਿਸਟ ਦਾ ਪਹਿਲਾ ਚੈਨਲ ਜੋ ਕਿ 9 ਬਿਲੀਅਨ ਵਿਊਜ਼ ਕ੍ਰਾਸ ਕਰ ਗਿਆ ਹੈ। ਤਾਂ ਦੋਸਤੋ, ਇਹ ਸਿੱਧੂ ਫੈਨਜ਼ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ ਨਵੀਂ ਆਈ EP ਮੂਸ ਪ੍ਰਿੰਟ ਦੇ ਬਾਰੇ। ਤਾਂ ਦੋਸਤੋ, ਇਸ ਵਿੱਚ ਕੁੱਲ ਤਿੰਨ ਟਰੈਕ ਨੇ, ਜਿਨ੍ਹਾਂ ਵਿੱਚੋਂ ਟੇਕ ਨੋਟਿਸ ਨਾਂ ਦਾ ਗੀਤ ਵਿਵਾਦਾਂ ਨਾਲ ਘਿਰਿਆ ਨਜ਼ਰ ਆ ਰਿਹਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਟੇਕ ਨੋਟਿਸ ਨਾਂ ਦੇ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਯਾਰਾਂ ਦੋਸਤਾਂ ਦਾ ਅਸਲੀ ਚਿਹਰਾ ਵਿਖਾਇਆ ਅਤੇ ਆਪਣੇ ਉਸ ਗੀਤ ਦੇ ਵਿੱਚ ਦੋ ਤਿੰਨ ਯੂਥਾਂ ਦੀ ਗੱਲ ਕੀਤੀ ਹੈ, ਜਿਨ੍ਹਾਂ ਨੂੰ ਕਿ ਸਿੱਧੂ ਮੂਸੇਵਾਲਾ ਆਖ ਰਿਹਾ ਹੈ ਕਿ ਮੈਂ ਗੱਡੀ ਦੇ ਵਿੱਚੋਂ ਵੀ ਤਾਰੇ ਹੋਏ ਨੇ ਅਤੇ ਮੇਰੇ ਨਾਮ ਤੇ ਫੇਮ ਲੈਂਦੇ ਨੇ ਅਤੇ ਪਿੱਠ ਤੇ ਮੇਰੀਆਂ ਬੁਰਾਈਆਂ ਕਰਦੇ ਨੇ। ਤਾਂ ਦੋਸਤੋ, ਸਿੱਧੂ ਮੂਸੇਵਾਲਾ ਬਾਈ ਆਪਣੇ ਉਸ ਗੀਤ ਦੇ ਵਿੱਚ ਕਿੰਨਾਂ ਯੂਥਾਂ ਬਾਰੇ ਗੱਲ ਕਰ ਰਿਹਾ ਹੈ, ਉਹ ਤੁਹਾਨੂੰ ਪਤਾ ਹੀ ਹੈ ਅਤੇ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਤਾਂ ਦੋਸਤੋ, ਆਪਣੇ ਉਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਨੇ ਦਿੜਬੇ ਸ਼ੋਅ ਦੀ ਵੀ ਗੱਲ ਕੀਤੀ ਹੈ ਅਤੇ ਆਪਣੇ ਉਸ ਗੀਤ ਦੇ ਵਿੱਚ ਦਿੜਬੇ ਸ਼ੋਅ ਬਾਰੇ ਕਿਹਾ ਕਿ ਮੇਰੇ ਉੱਤੇ ਬਹੁਤ ਪਰਚੇ ਹੋਏ ਅਤੇ ਮੈਨੂੰ ਕੁਝ ਕਲਾਕਾਰਾਂ ਦੇ ਵੱਲੋਂ ਧਮਕੀਆਂ ਵੀ ਆਈਆਂ ਕਿ ਮੈਂ ਉਸ ਸ਼ੋਅ ਦੇ ਵਿੱਚ ਨਾ ਜਾ ਸਕਾਂ। ਤਾਂ ਦੋਸਤੋ, ਹੁਣ ਸਿੱਧੇ ਸਿੱਧੇ ਤੌਰ ਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਦੇ ਵੱਲੋਂ ਇਹ ਗੱਲ ਬੱਬੂ ਮਾਨ ਦੇ ਨਾਲ ਜੋੜੀ ਜਾ ਰਹੀ ਹੈ, ਕਿਉਂਕਿ ਜਦੋਂ ਦਿੜਬੇ ਸ਼ੋਅ ਦੀ ਵਾਰੀ ਸੀ ਤਾਂ ਸਿੱਧੂ ਮੂਸੇਵਾਲੇ ਨੂੰ ਬੱਬੂ ਮਾਨ ਅਤੇ ਉਸ ਦੇ ਦੋਸਤ ਬਬਲੇ ਖੰਟ ਦੇ ਵੱਲੋਂ ਬਹੁਤ ਸਾਰੀਆਂ ਧਮਕੀਆਂ ਆਈਆਂ ਅਤੇ ਸਿੱਧੂ ਮੂਸੇਵਾਲੇ ਦੇ ਉੱਪਰ ਕੇਸ ਵੀ ਦਰਜ ਹੋਏ। ਅਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੇ ਆਪਣੇ ਇੱਕ ਲਾਈਵ ਦੇ ਵਿੱਚ ਵੀ ਦੱਸਿਆ ਕਿ ਬੱਬੂ ਮਾਨ ਅਤੇ ਉਸ ਦੇ ਫੈਨਾਂ ਨੇ ਮੇਰੇ ਨਾਲ ਕੀ ਕੀ ਕੀਤਾ ਅਤੇ ਕਿਵੇਂ ਮੇਰੇ ਉੱਤੇ ਪਰਚੇ ਕਰਾਏ ਗਏ ਤਾਂ ਜੋ ਮੈਂ ਦਿੜਬੇ ਸ਼ੋਅ ਦੇ ਵਿੱਚ ਨਾ ਜਾ ਸਕਾਂ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਟੇਕ ਨੋਟਿਸ ਗੀਤ ਰਿਲੀਜ਼ ਹੋਣ ਤੋਂ ਬਾਅਦ ਬੱਬੂ ਮਾਨ ਨੂੰ ਬਹੁਤ ਜ਼ਿਆਦਾ ਟਰੋਲਿੰਗ ਝੱਲਣੀ ਪੈ ਰਹੀ ਹੈ ਸਿੱਧੂ ਮੂਸੇਵਾਲੇ ਦੇ ਫੈਨਜ਼ ਵੱਲੋਂ ਅਤੇ ਬੱਬੂ ਮਾਨ ਨੂੰ ਬਹੁਤ ਪੁੱਠਾ ਸਿੱਧਾ ਬੋਲਿਆ ਜਾ ਰਿਹਾ ਕਮੈਂਟਾਂ ਦੇ ਵਿੱਚ ਵੀ ਅਤੇ ਰੀਲਾਂ ਦੇ ਦੁਆਰਾ ਵੀ ਕਈ ਪੇਜਾਂ ਦੇ ਵੱਲੋਂ। ਤਾਂ ਦੋਸਤੋ, ਹੁਣ ਬੱਬੂ ਮਾਨ ਦੇ ਇੱਕ ਫੈਨ ਨੇ ਕਿਹਾ ਕਿ ਭਗਵੰਤ ਮਾਨ ਬੱਬੂ ਮਾਨ ਦਾ ਚੰਗਾ ਦੋਸਤ ਹੈ। ਤਾਂ ਉਸ ਫੈਨ ਨੇ ਉਸ ਕਮੈਂਟ ਦੇ ਵਿੱਚ ਕਿਹਾ ਕਿ ਜੇਕਰ ਆਪਾਂ ਸਾਰੇ ਫੈਨਜ਼ ਇਕੱਠੇ ਹੋ ਕੇ, ਜਾਣੀ ਕਿ ਬੱਬੂ ਮਾਨ ਦੇ ਫੈਨਜ਼ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਕਹੀਏ ਤਾਂ ਸਿੱਧੂ ਮੂਸੇਵਾਲੇ ਦਾ ਇਹ ਗੀਤ ਡਿਲੀਟ ਕਰਵਾ ਸਕਦੇ ਆ YouTube ਤੋਂ। ਤਾਂ ਦੋਸਤੋ, ਸਿੱਧੂ ਮੂਸੇਵਾਲਾ ਵੀ ਆਪਣੇ ਇੱਕ ਲਾਈਵ ਦੇ ਵਿੱਚ ਕਹਿੰਦਾ ਸੀ ਕਿ ਜਦੋਂ ਲੋਕਾਂ ਤੋਂ ਬਰਾਬਰੀ ਨਹੀਂ ਹੋਵੇਗੀ ਤਾਂ ਉਹ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੇਣਗੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ ਅਤੇ ਬੱਬੂ ਮਾਨ ਫੈਨਾਂ ਦੀ ਇਸ ਗੱਲ ਤੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਅਤੇ ਕਮੈਂਟ ਬਾਕਸ ਦੇ ਵਿੱਚ #JusticeForSidhuMoosewala ਜ਼ਰੂਰ ਲਿਖ ਕੇ ਜਾਇਓ। ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।